ਲਗਭਗ ਡੇਢ ਮਹੀਨੇ ਵਾਂਗੂ ਹੋ ਗਿਆ ਵੀ ਮੀਂਹ ਨਹੀਂ ਪਿਆ। ਚੱਲੀ ਜਾਂਦਾ ਕੰਮ ਜੌਂਡੀਅਰ ਨਾਲ। ਹਲਾਂ ਦਾ ਪਾਇਆ, ਹਲਾਂ ਦਾ ਭਾਰ ਰੱਖਿਆ ਹੋਇਆ ਪਿੱਛੇ ਪਾਇਆ ਹੋਇਆ ਹੈਗਾ ਵੀ ਭਾ। ਉਰਾ ਰੱਖ, ਉਰਾ। ਓਕੇ, ਗਾਹਾਂ ਕਰ ਲੈ ਮੜਾ ਜਾ।
ਸਾਰੀ ਕੰਧ ਡੇਗਤੀ ਯਾਰ।
ਪਲਾਸਟਰ ਲੇਟ ਕਰ।
ਪਲਾਸਟਰ ਬਾਹਰੋਂ ਨਹੀਂ ਕਰਿਆ ਮਿਸਤਰੀਆਂ ਨੇ। ਹਾਂਜੀ ਮਿੱਤਰੋ, ਸਵਾਗਤ ਆ ਵੀ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਮੱਕੀ ਦੇ ਅਚਾਰ ਦਾ ਅੱਜ ਹੈਗਾ ਦੂਸਰਾ ਦਿਨ, ਤੇ ਅੱਜ ਹਣੀ ਹੁਣੀ ਚਾਰ ਚਾਰ ਪਾਉਣ ਲੱਗੇ ਹੋਏ ਨੇਗੇ। ਤੇ ਖੇਤ ਤੁਸੀਂ ਪਿਛਲੀ ਵਾਰ ਵੀ ਦੇਖਿਆ ਸੀ ਇਹ ਵਾਲਾ ਟੋਆ, ਤੇ ਹਣੀ ਵਾਲਾ ਟਰੈਕਟਰ ਮਾਰ ਵੀ ਇੱਕ ਟਰਾਲੀ ਆ, ਮਸ਼ੀਨ ਅਜੇ ਕੱਢਤੀ ਸੀਗੀ। ਤੇ ਇੱਧਰ ਲੁੱਦਰ ਹੈਗਾ, ਲੁੱਦਰ ਵਾਲੇ ਟਰੈਕਟਰ ਮਗਰ ਇੱਕ ਟਰਾਲੀ ਆ, ਤੇ ਆਹ ਜੌਂਡੀਅਰ ਲਾਤੜਨ ਲੱਗਿਆ ਹੋਇਆ ਹੈਗਾ, ਹਲ ਪਾਏ ਹੋਏ ਨੇ ਪਿੱਛੇ ਇਹਦੇ। ਤੇ ਲੈ ਕੇ ਆਉਂਦਾ ਗਾ ਬੈਕ, ਬਾਕੀ ਇੱਧਰੋਂ ਖਾਲੀ ਬਾਹਣ ਹੈਗਾ, ਉਹ ਚ ਮੋੜ ਕੇ ਲੈ ਕੇ ਆਏ ਆ। ਤੇ ਆਪਣੇ ਤਾਊ ਜੀ।
ਓ ਕੁੜੀ ਜਿਹੜਾ ਦੇਖ ਲਈ ਤੈਨੂੰ ਮੈਂ ਦੱਸਦਾ, ਸੌਦਾ ਮਹਿੰਗਾ ਪੈ ਜਾਊਗਾ।
ਤਾਰਾਂ ਨਾ ਖਬੋਲੀ ਗਏ ਟਾਇਰ ਚ ਤੂੰ, ਹੋਰ ਤਾਂ ਕੀ। ਓਏ ਉਰਾ ਰੱਖ, ਉਰਾ। ਓਏ ਟਰੈਕਟਰ ਖੜਾ ਉਧਰ, ਉਰਾ ਰੱਖ।
ਦੇਖ ਲੈ ਮੈਂ ਦੇਖ।
ਕਿੰਨਾ ਭਰਾ ਯਾਰ, ਕੋਈ ਗੱਲ ਹੈ ਯਾਰ, ਸਾਰਾ ਸਵਾਦ ਖਰਾਬ।
ਬਾ ਆਉਣ ਦੇ ਫਿਰ।
ਓ ਕੁਛ ਨਹੀਂ।
ਓ ਬਾ ਚੜ ਗਿਆ।
ਓਏ ਆਉਣ ਦੇ। ਓ ਗਾਹਾਂ ਨਾ ਜਾ, ਓ ਗਾਹਾਂ ਨਾ ਜਾ।
ਆ ਦੋਨੇ ਇੱਕੋ ਜਿਹੇ ਰਹਿ ਗਏ ਰੌਲਾ ਪਾਉਣ ਵਾਲੇ। ਚੱਕ ਓਏ, ਲੱਗ ਗਈ ਪਹਿਲੀ ਟਰਾਲੀ ਲਾਉਣ ਬਈ, ਦਿਖਾਉਣੇ ਆ ਤੁਹਾਨੂੰ। ਤੇਰੀ ਵੀਡੀਓ ਬਣਾਉਣ ਵਾਲਾ ਹੈ। ਇੱਧਰ ਲੁੱਦਰ ਜੀ ਨੇ ਗਾਹ ਪਾ ਰੱਖਿਆ ਪੂਰਾ ਉਰੇ।
ਚੱਲ ਗਾਹਾਂ ਨੂੰ ਤੋਰ, ਬਾਹਲਾ ਮੰਗ ਲਾਊਗਾ।
ਝੂਟਾ ਬਣਾ ਦੇ, ਬੈਕ ਕਰ ਦੇ, ਬੈਕ। ਬਾ ਗਾਹਾਂ ਕਰ ਲਾ, ਗਾਹਾਂ ਅੱਗੇ ਕਰਕੇ ਬੈਕ ਕਰ ਦੇ। ਹੁਣ ਜਾਣ ਦੇ ਬੈਕ। ਲੈਫਟ ਦਾ ਚੱਕ ਲਾ। ਬਾਬਾ ਰਹਿਣ ਦੇ, ਪੱਟੀ ਦਾ ਥੱਲੇ ਪੱਟਦਾ।
ਝੂਟਾ ਮਾਰ ਅੱਗੇ ਨੂੰ। ਚੱਲ ਚੱਲ ਚੱਲ। ਓ ਖਰਚਾ ਰਹਿ ਗਈ।
ਇਧਰੋਂ ਦੂਜੀ ਟਰਾਲੀ ਹੁਣ ਲਾਉਣ ਲੱਗਿਆਂਗੇ ਤੇ ਸਵਰਾਜ ਮਗਰ ਪਾਤੀ ਉਹਦੇ ਮਗਰੋਂ ਕੱਢ ਕੇ, ਕਿਉਂਕਿ ਇਹਦਾ ਤੇਲ ਖਰਾਬ ਆ ਟਰਾਲੀ ਦਾ, ਟਰੈਕਟਰ ਦਾ ਤੇਲ ਵੀ ਨਾ ਖਰਾਬ ਹੋਵੇ, ਤਾਂ ਕਰਕੇ ਸਵਰਾਜ ਪਿੱਛੇ ਪਾਈ ਆ ਟਰਾਲੀ। ਤੇ ਇੱਕ ਟਰਾਲੀ ਤਾਂ ਲਤੜਦੀ, ਹੁਣ ਦੂਸਰੀ ਲਾ ਕੇ ਫਿਰ ਨਾਲ ਦੀ ਨਾਲ ਉਹ ਲਤੜਨੀ ਆ, ਦੱਬਣੀ ਲਾ ਲਓ ਚਲੋ। ਤੇ ਲਗਾਤਾਰ ਚੱਲੀ ਜਾਂਦਾ ਕੰਮ ਤੇ ਮੌਸਮ ਵੀ ਮੀਂਹ ਵਾਲਾ ਗਾ, ਪਰ ਮੀਂਹ ਰੱਬ ਪਾਉਂਦਾ ਹੀ ਨਹੀਂਗਾ। ਤੇ ਕਮੈਂਟ ਕਰਕੇ ਦੱਸੋ ਵੀ ਕਿੱਥੇ ਕਿੱਥੇ ਮੀਂਹ ਪੈ ਗਿਆ ਤੇ ਕਿੱਥੇ ਕਿੱਥੇ ਪਿਆ ਨਹੀਂਗਾ। ਆਪਣੇ ਤਾਂ ਉਰੇ ਲਗਭਗ ਡੇਢ ਮਹੀਨੇ ਵਾਂਗੂ ਹੋ ਗਿਆ ਵੀ ਮੀਂਹ ਨਹੀਂ ਪਿਆ। ਚੱਲੀ ਜਾਂਦਾ ਕੰਮ ਜੌਂਡੀਅਰ ਨਾਲ। ਹਲਾਂ ਦਾ ਪਾਇਆ, ਹਲਾਂ ਦਾ ਭਾਰ ਰੱਖਿਆ ਹੋਇਆ ਪਿੱਛੇ ਪਾਇਆ ਹੋਇਆ ਹੈਗਾ ਵੀ ਭਾਰ ਹੈਗਾ ਹਲਾਂ ਦੇ ਵਿੱਚ, ਤਾਂ ਕਰਕੇ ਵੀ ਵਧੀਆ ਲਤੜਾਈ ਹੋ ਜੇ। ਤੇ ਇੱਕ ਆਪਾਂ ਨੂੰ ਹੋਰ ਦੱਸੋ ਵੀ ਅਚਾਰ ਵੀ ਜ਼ਿਆਦਾ ਦੱਬਣ ਨਾਲ ਖਰਾਬ ਹੁੰਦਾ ਕਿ ਪੋਲਾ ਰੱਖਣ ਦੇ ਨਾਲ? ਵੀ ਆਪਣੇ ਤਾਂ ਆਪਾਂ ਪਿਛਲੇ ਸਾਲ ਪਾਇਆ ਸੀ, ਐਤਕੀ ਦੂਸਰਾ ਸਾਲ ਹੈਗਾ, ਤੇ ਵੀ ਵਧੀਆ ਦੱਬਿਆ ਦੀ ਆਪਣੇ, ਖਰਾਬ ਉੱਪਰ ਉੱਪਰੋਂ ਹੀ ਹੋਇਆ ਸੀਗਾ ਵੀ ਆਪਾਂ ਲਾ ਲਈਏ ਚਾਰ ਕੁੰਗਲਾਂ, ਵੀ ਥੱਲੋਂ ਦਾ ਬਿਲਕੁਲ ਵੀ ਖਰਾਬ ਨਹੀਂ ਹੋਇਆ। ਤੇ ਹਲਾਂ ਦਾ ਵਜਣਾ ਬਾਕੀ ਪਿੱਛੇ ਟਾਇਰ ਜਾਂਦੇ ਨੇ ਥੱਲੇ ਪੂਰੇ। ਲਾ ਦਾਂ ਇੱਕ ਟਰਾਲੀ ਹੋਰ, ਉਹ ਕੱਢਤਾ ਬਾਹਰ ਹੀ। ਬਾ ਇੱਥੇ ਸਿੱਧੀ ਆਣ ਦੇ। ਲਾ ਦਿੰਦਾ ਮੋਟੇ ਨੂੰ ਟਰਾਲੀ, ਦਵਿੰਦਰ ਨੂੰ, ਲਾਪਰੀ ਨੂੰ। ਧੱਕਾ ਕਰਦਾ, ਪਾਣੀ ਇਹਨੇ ਹੀ ਭਰ ਰੱਖਿਆ ਟਾਇਰਾਂ ਦੇ ਵਿੱਚ,
ਉਹ ਰੇਸ ਨਾਲ ਜਾਂਦੇ, ਰੇਸ ਨਾਲ।
ਮੰਨਦਾ ਨਹੀਂ। ਉਰਾਂ ਰੱਖ ਓਏ, ਇੰਨੀ ਗਾਹ ਗਾਲੇ ਜਾਣ ਲੱਗਿਆ, ਚੱਲ ਉਰਾਂ ਰੱਖ।
ਫੇਰ ਲੈ ਗਿਆ।
ਓਏ ਲੋ ਪਾ ਲਾ, ਕਿਉਂ ਜ਼ੋਰ ਲਵਾਉਣਾ ਵਿਚਾਰੇ ਦਾ। ਬਸ
ਆਲਾ ਕਹਾਣਾ ਲੈ ਕੇ ਜਾਈ,
ਬਾਈ ਇੱਥੇ ਚਾਰ ਨੂੰ ਚੱਕਰ ਫੜਦਾ ਨਹੀਂ, ਕੱਚੇ ਜਿਹੜਾ ਲੈ ਕੇ ਜਾਣਾ ਸੀ ਚੱਕਰਾਂ ਵਾਸਤੇ।
ਆਲਾ ਕਹਾਣਾ ਲੈ ਕੇ ਜਾਈ।
ਇੱਥੇ ਜੇ ਕਰ ਲਾ,
ਅੱਜ ਤੋਂ ਥਾਂ ਤੋਂ ਮੈਂ ਖੂ ਯਾਰ ਆ ਤੋੜ ਕੇ ਲਿਆਉਣਾ।
ਉੱਥੇ ਹੀ ਗਾਰਾ ਲਾ ਲਾ ਟਾਇਰਾਂ ਨੂੰ।
ਉਰਾਂ ਰੱਖੀ ਬਾ, ਹੌਲੀ ਜਾਣ ਦੇ।
ਓਏ ਪਰਾਂ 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 ਰੱਖ, ਪਰਾਂ ਰੱਖ। ਓਏ ਲੋ ਪਾ ਲਾ, ਲੋ ਪਾ ਲਾ, ਜਾਊਗਾ। ਆ ਕਰ ਲੈ, ਦੇਖੀ ਲਿਫਟ ਲਾ ਲੈ ਨਾਲ, ਲਿਫਟ ਜਾ।
ਮੈਂ ਕਰ ਦੋ ਰੋਡ।
ਉਹ ਖੁੰਝੇ ਜੀ ਫੇਰ, ਖੁੰਝੇ ਜੀ ਫੇਰ ਲੈ ਗਿਆ।
ਕੱਢ ਬੱਲੀ।
ਕੋਈ ਟਰਾਲੀ ਲਾਤੀ, ਉਹ ਲਾਤੀ ਉਰੇ ਲਾਉਣੀ ਰਹਿ ਗਈ।
ਥੋੜਾ ਹੌਲੀ ਆਇਆ ਕਰੋ, ਉਨੇ ਹੀ ਗਾਰੇ ਟਾਇਰ ਗਾਰੇ 'ਚ ਵੜ ਜਾਂਦਾ।
ਧੱਕਾ ਕਰਦਾ ਹੈ।
ਆ ਇੱਥੋਂ ਕੋਲ ਖੁੱਲੀ ਜਾਂਦਾ, ਛੱਡ ਥੱਲੋਂ ਕੱਢ।
ਹਾਂ ਅੱਛਾ, ਤਾਂ ਮੇਰੀ ਵੀ
ਲਾਤੀ ਲਾਤੀ, ਚੱਲ ਅੱਗੇ।
ਚੱਲ ਉਹ ਬਸ ਕਿੱਦਾਂ ਨਾ ਪਰਵਾਹ, ਖਾਲੀ ਹੋ ਗਈ। ਜਦੋਂ ਮੈਂ ਲਾਉ ਅੱਧੀ ਮਿੱਟੀ ਲਿਆਉਂਦੇ।
ਇਹ ਟਰਾਲੀ ਆ ਗਈ ਮਿੱਤਰੋ। ਹੁਣ ਦੁਪਹਿਰ ਦਾ ਟਾਈਮ ਹੋ ਗਿਆ, ਡੇਢ ਦੇ ਡੇਢ ਦੇ ਕਰੀਬ, ਤੇ ਆ ਗਿਆ ਅੱਠ ਸੌ ਪਚਵੰਜਾ ਲੈ ਕੇ।
ਜਾਣ ਲੈ
ਟਰਾਲੀ ਫੁੱਲ ਭਰੀ ਹੋਈ ਹੈਗੀ
ਫਿਰ ਅੱਗੇ ਲਿਆ, ਅੱਗੇ ਲਿਆ, ਅੱਗੇ।
ਤੇ ਦੇਖਦੇ ਆਂਗੇ। ਇੰਨਾ ਉੱਚਾ ਕਰਤਾ ਟੋਆ ਜ਼ਮੀਨ ਨਾਲ, ਧਰਤੀ ਨਾਲੋਂ। ਤੇ ਹੁਣ ਲਾ ਦੜਿਆ ਮੈਂ ਵੀ ਇਹ ਟਰਾਲੀ ਤਾਰੀ ਦੀ ਪਹਿਲਾਂ ਇੱਥੇ ਇੱਕ।
ਬਸ ਐ ਕਰ, ਇੱਕ ਮਿੰਟ ਰੋਕ ਲੈ, ਰੋਕ, ਅੱਗੇ ਕਰ ਲੈ ਹੁਣ। ਬਸ ਬਸ, ਉਰੀ ਰੋਕ ਲੈ, ਲਿਫਟ ਲਾ ਥੋੜੀ ਨਾਲ। ਬਸ ਬਸ, ਲਿਫਟ ਲਾ ਥੋੜੀ ਨਾਲ। ਉਹ ਲਿਫਟ ਲਾ। ਜਾਣ ਲੈ ਸਰ, ਜਾਣ ਲੈ।
ਉਰਾ ਰੱਖ, ਉਰਾ। ਓਕੇ, ਗਾਹਾਂ ਕਰ ਲੈ ਮੜਾ ਜਾ।
ਆਈਡੀਆ ਵਧੀਆ ਉਹ ਵੀ।
ਬਹੁਤ ਤਗੜਾ ਆਈਡੀਆ ਹੈ।
ਗੱਲੀਆਂ ਵਾਲਾ ਪੁੰਨ ਲੈ ਫਿਰ।
ਉਹ ਉਹਨੇ ਨੇ ਆਈਡੀਆ ਦਿੱਤਾ। ਆ ਜਾ ਲੱਗ ਖਿੱਚੀ ਆ ਜਾ।
ਖੜਾ ਨਹੀਂ ਹਜੇ, ਦੋ ਦੋ ਟਰਾਲੀਆਂ ਹੈਗੀਆਂ ਨੇ ਉੱਥੇ।
ਖੜਦੇ ਆ ਕੋਈ ਨਾ, ਬੈਠ ਪੈਨੇ ਹੋ ਰਹੇ ਤਾਂ ਘੰਟਾ ਨਹੀਂ ਆਊ ਕਰਦੇ ਉਹ।
ਅੱਛਾ ਉਹ ਕਰੀ, ਆਇਆ ਥੱਲੇ ਕਢਾ ਮੜੀ ਜਾ ਕੇ।
ਇਹਦਾ ਦੋ ਘੰਟੇ ਨੂੰ ਟਰਾਲੀ ਆਊ। ਉਹਦਾ ਕੱਟਣਾ ਸੌਖੇ ਹੀ ਕੱਟਣਾ।
ਆਇਆ ਯਾਰ ਮੜਾ ਜਾ। ਆ ਆ ਕੀ ਨੇ ਚਾੜਤੀ ਉਰੇ?
ਇਹ ਓਏ ਹੂੰ ਤੇ ਯਾਰ ਮੈਂ ਕਹਿੰਦਾ ਇਹ ਕਰਕੇ ਗਿਆ ਹੁਣ ਕੰਮ।
ਨਾ ਇਹਨੇ ਨਹੀਂ ਕਰਿਆ।
ਦੂਰੇ ਟਾਇਰਾਂ ਦੀ ਟਰਾਲੀ ਆ ਦੇਖੋ। ਆਹਾ ਓਏ
ਹਾਂ ਕਿਵੇਂ?
ਆਹ ਦੇਖ
ਨਾ ਨਾ, ਮੈਂ ਤਾਂ ਪਰਾਂ ਤੋਂ ਮੋੜ ਕੇ ਲਿਆਇਆ ਯਾਰ।
ਮਾਂ ਦੇ ਦੂਰੇ ਟਾਇਰਾਂ ਦੀ ਟਰਾਲੀ ਆਹ।
ਉਹ ਗੁਰੂਆ, ਮੈਂ ਤਾਂ ਪਰਾਂ ਤੋਂ ਲੈ ਕੇ ਆਇਆ ਉੱਤੋਂ ਹੀ ਘੁਮਾ ਕੇ।
ਦੋ ਟਾਇਰ ਤੁਰੇ ਆ ਰਹੇ ਨੇ, ਦੇਖ ਇੱਕ ਟਾਇਰ ਉਹ ਦੇਖਿਆ ਆਹ
ਆ ਦੀ ਦੋ ਟਾਇਰ। ਅਰੇ ਇੱਕ ਦੋ ਚੜ ਗਿਆ,
ਫੋਲ ਹੋ ਗਿਆ ਨਾ
ਫਾਲ ਕਰਤਾ। ਡਿਸਕੁਆਲੀਫਾਈ ਕਰੋ ਇਹਨੂੰ, ਘਰੇ ਭੇਜੋ ਹੁਣ।
ਇਹਦਾ ਸਾਰੀ ਕੰਧ ਡੇਗਤੀ ਯਾਰ।
ਪਲਾਸਟਰ ਲੇਟ ਕਰ।
ਪਲਾਸਟਰ ਬਾਹਰੋਂ ਨਹੀਂ ਕਰਿਆ ਮਿਸਤਰੀਆਂ ਨੇ।
ਚਲ ਆ ਜਾਣਗੇ
ਇਹਦਾ ਹਰਮਨ ਦਾ ਕਹਿੰਦਾ ਤੂੰ ਸਿੱਧੇ ਉੱਤੋਂ ਹੀ ਚੜ੍ਹ ਦੇ, ਕਹਿੰਦਾ ਰਹਿਣ ਦੇ।
ਬੱਟੜ ਨਹੀਂ
ਨਹੀਂ ਅੜਨੀ।
ਇਹ ਭਰ ਕੇ ਲਿਆਉਂਦਾ ਫੁੱਲ ਟਰਾਲੀ ਹਨਾ ਟਰੈਕਟਰ ਦਾ।
ਉਹ ਟਰੱਕ ਜੰਨੀ ਜਾਨ ਵੀ ਨਹੀਂ ਯਾਰ।
ਉਹ ਇਹਦਾ ਟਰੈਕਟਰ ਤਕੜਾ, ਇਹਦਾ ਇਹਦਾ ਟਰੈਕਟਰ ਤਕੜਾ ਬਈ, ਤਾਂ
ਆਹ ਲੀਕਾ ਜੀ
ਸਟੀਲੀ ਬੋਕੀ ਮਾਰੀ ਭੈਣ ਦਾ ਮੇਰੇ ਬਿਨਾਂ ਕੀੜੀ ਵਾਲੀ
ਹੀ ਵੱਡੀ ਟਰਾਲੀ ਭਰ ਕੇ ਲਿਆਉਂਦਾ ਗਾ। ਵੱਡੀ ਟਰਾਲੀ ਭਰ ਕੇ ਲਿਆਉਂਦਾ, ਟਰੈਕਟਰ ਤਕੜਾ ਗਾ।
ਸਟੀਲੀ ਬੋਕੀ ਮਾਰਦਾ ਬਿਨਾਂ ਬੋਕੀ ਵਾਲੀ ਬਾਈ। ਦਰਸ਼ਨ ਦੇਖ ਲੈ।
ਯਾਰ ਫੁੱਲ ਭਰ ਲਿਆ ਕਰ, ਜੇ ਨਾ ਖਿੱਚ ਗਈ ਉਹਦੇ ਨਾਲ ਖਿੱਚਦਾ ਕਰਾਂਗੇ ਬੈਗ।
ਲੱਖ।
ਕੋਈ ਚਾਰ ਲਤੜਦਾ ਟਰਾਲੀ ਉਹ ਖੜੀ ਆ, ਖਾਲੀ ਕਰਕੇ ਦੱਬਤੀ ਤੇ ਹੁਣ ਛੱਲੀਆਂ ਭੁੰਨ ਰਿਹਾ, ਉਹ ਦਿਖਾਉਣੇ ਤੁਹਾਨੂੰ। ਚਲਾ ਤਾ ਇੱਧਰ ਉੱਧਰ ਨੇ ਵੀ ਗਾਣਾ ਹਾਂ ਵਿੱਚ ਹੀ ਨੇ।